ਦੋ ਦਿਨ ਪਹਿਲਾਂ ਕਾਂਗਰਸੀ ਲੀਡਰ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਇੱਕ ਟਵੀਟ ਕਰਦਾ ਕਿ ਦੇਸ਼ ਨੂੰ ਇੰਦਰਾ ਵਰਗੀ ਵਰਗੇ ਲੀਡਰ ਦੀ ਇੰਦਰਾ ਗਾਂਧੀ ਵਰਗੇ ਲੀਡਰ ਦੀ ਦੁਆਰਾ ਲੋੜ ਆ ਮੈਂ ਦੇਖਿਆ ਕੋਈ ਜ਼ਿਆਦਾ ਕਿ ਸਾਡੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ ਉਹਨਾਂ ਦੇ ਵੀ ਕਿਸੇ ਦਾ ਮ ਕੋਈ ਬਿਆਨ ਨਹੀਂ ਸੁਣਿਆ ਚਲੋ ਉਹਦੇ ਤੇ ਬਾਅਦ ਚ ਆਉਂਦੇ ਆ ਸੁਖਜਿੰਦਰ ਸਿੰਘ ਰਧਾਵਾ ਕਹਿੰਦਾ ਹੈ ਕਿ ਦੇਸ਼ ਨੂੰ ਇੰਦਰਾ ਗਾਂਧੀ ਵਰਗੇ ਲੀਡਰ ਦੀ ਲੋੜ ਹੈ ਸੁਖਜਿੰਦਰ ਸਿੰਘ ਰਧਾਵਾ ਉਹ ਸ਼ਖਸ ਜਿਹਦੇ ਪਿਤਾ ਨੇ ਸ੍ਰੀ ਹਰਮੰਦਰ ਸਾਹਿਬ ਤੇ ਜਦੋਂ ਇੰਦਰਾ ਗਾਂਧੀ ਅਟੈਕ ਕਰਦੀਆਂ ਤਾਂ ਲੱਡੂ ਵੰਡੇ ਸੀ ਇਹ ਗੱਲ ਆਮ ਜਨਤਾ ਦੇ ਵਿੱਚ ਹੈਗੀ ਆ ਤੇ ਉਸ ਤੋਂ ਬਾਅਦ ਅੱਜ ਉਹ ਫੇਰ ਟਵੀਟ ਕਰਦਾ ਇੰਦਰਾ ਗਾਂਧੀ ਦੀ ਫੋਟੋ ਪਾ ਕੇ ਕਿ ਅੱਜ ਲੋੜ ਹੈ ਰੰਧਾਵਾ ਸਾਹਿਬ ਪੰਜਾਬ ਨੇ ਜੋ ਕੁਝ ਚੱਲਿਆ ਉਹ ਇੰਦਰਾ ਗਾਂਧੀ ਦੀ ਬਦੌਲਤ ਹੀ ਚੱਲਿਆ ਜਦੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ ਇੰਦਰਾ ਗਾਂਧੀ ਦੇ ਹੱਥ ਕਮਾਨ ਆਈ ਪਾਣੀਆ ਦਾ ਮਸਲਾ ਪਾਣੀ ਪੰਜਾਬ ਦਾ ਲੈ ਕੇ ਜਾਣ ਦਾ ਹਾਲਾਂਕਿ ਕਾਂਗਰਸ ਬੜਾ ਡਰਾਮਾ ਕਰ ਰਹੀ ਆ ਪਰ ਇਹਨੂੰ ਪਾਣੀ ਦੀ ਜੜ ਜਿਹੜੀ ਆ ਸ਼ੁਰੂਆਤ ਜਿਹੜੀ ਪੰਜਾਬ ਦੇ ਪੰਨਿਆਂ ਤੱਕੇ ਦੀ ਉਹ ਕਾਂਗਰਸ ਕਰਦੀ ਆ ਦੇਸ਼ ਆਜ਼ਾਦ ਹੋਣ ਤੋਂ ਬਾਅਦ ਇੰਦਰਾ ਗਾਂਧੀ ਫੇਰ ਐਸਵਾਈਲ ਬਣਾਉਂਦੀ ਆ ਐਸਵਾਈਲ ਤੋਂ ਬਾਅਦ ਕਿਹੜਾ ਉਹ ਪੰਜਾਬ ਨੂੰ ਅੱਗ ਲੱਗੀ ਤੇ ਜੋ ਨੁਕਸਾਨ ਪੰਜਾਬ ਦਾ ਹੋਇਆ ਜਿਹੜੀਆਂ ਉਹ ਤੱਤੀਆਂ ਹਵਾਵਾਂ ਜਿਹੜਾ ਉਹ ਇੱਕ ਮੈਸਮ ਦਾ ਕਿ ਹਥਿਆਰਬੰਦ ਲੜਾਈ ਆ ਜੋ ਵੀ ਸੰਘਰਸ਼ ਹੋਇਆ ਉਹ ਸਾਰਾ ਇੰਦਰਾ ਗਾਂਧੀ ਦੀ ਦੇਣ ਸੀ ਫਿਰ ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਇੰਦਰਾ ਗਾਂਧੀ ਦਾ ਮਤਲਬ ਬਦਲਾ ਲਿਆ ਜਾਂਦਾ ਉਸ ਤੋਂ ਬਾਅਦ ਜੋ ਸਿੱਖਾਂ ਨਾਲ ਹੋਇਆ ਤੇ ਅੱਜ ਤੁਸੀਂ ਪੋਸਟ ਪਾ ਕੇ ਕਹਿ ਰਹੇ ਹੋ ਕਿ ਇੰਦਰਾ ਗਾਂਧੀ ਵਰਗੇ ਲੀਡਰ ਦੀ ਦੁਆਰਾ ਲੋੜ ਆ ਇੱਕ ਗੱਲ ਦੂਜੀ ਇਹਦੇ ਨਾਲ ਜੁੜੀ ਹੋਈ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ ਕੇ ਪੀ ਐਸ ਗਿੱਲ ਦੇ ਪਰਿਵਾਰ ਦੀ ਜੋ ਸੀਨੀਅਰ ਜਰਨਲਿਸਟ ਨੇ ਸੀਮਨ ਜੋਸ਼ ਸਿੰਘ ਜੀ ਮੱਕੜ ਜੀ ਉਹਨਾਂ ਨੇ ਕੀਤੀ ਹੈ ਉਹਨਾਂ ਦੇ ਟੀਵੀ ਤੇ ਚੱਲੂ ਹੋਈ ਹੈ ਉਹਨਾਂ ਦਾ ਕੰਮ ਹੈ ਹਰੇਕ ਪੱਖ ਨੂੰ ਯਾ ਹਰੇਕ ਬੰਦੇ ਨੂੰ ਮੌਕਾ ਦੇਣਾ ਚਲੋ ਉਹਦੇ ਚੋਂ ਦਾ ਪਰਿਵਾਰ ਇੱਕ ਤਾਂ ਪੋਲੀਟੀਕਲ ਚਲੋ ਕੋਈ ਵੀ ਆ ਸਕਦਾ ਹੈ ਲੋਕਤੰਤਰੀ ਦੇਸ਼ਾਂ ਆਉਣ ਦੀ ਗੱਲ ਕਰਦਾ ਪਰ ਜਿਸ ਹਿਸਾਬ ਨਾਲ ਉਹ ਇੰਟਰਵਿਊ ਮੈਂ ਸੁਣੀ ਸਾਰੀ ਲਗਭਗ 1 ਘੰਟਾ 15 ਮਿੰਟ ਦੀ ਉਹ ਇੰਟਰਵਿਊ ਮੈਂ ਸਾਰੀ ਸੁਣੀ ਹੈ ਤੇ ਜੋ ਉਹਦੇ ਚੋਂ ਦੇ ਪਰਿਵਾਰ ਬੋਲ ਰਿਹਾ ਜੋ ਗੱਲਾਂ ਕਰ ਰਿਹਾ ਜਿਵੇਂ ਉਹ ਕੇਪੀਐਸ ਗੱਲ ਨੂੰ ਸਹੀ ਠਹਿਰਾ ਰਿਹਾ ਕਿ ਅੱਜ ਲੋੜ ਆ ਫਿਰ ਕੇਪੀਐਸ ਗੱਲ ਵਰਗੇ ਲੀਡਰ ਦੀ ਉਧਰ ਤਾਂ ਕਾਂਗਰਸ ਵਾਲੇ ਇੰਦਰਾ ਵਰਗੇ ਲੀਡਰ ਦੀ ਡਿਮਾਂਡ ਕਰਨ ਲੱਗੇ ਤੇ ਉਧਰ ਕੇਪੀਐਸ ਗਿਲ ਵਰਗੇ ਅਫਸਰ ਦੀ ਡਿਮਾਂਡ ਹੋ ਰਹੀ ਹੈ ਇਹ ਚਾਂ ਚੱਕ ਨਹੀਂ ਹੋ ਰਿਹਾ ਇਹਦੇ ਪਿੱਛੇ ਕੋਈ ਵੱਡੀ ਸਾਜਿਸ਼ ਲੱਗਦੀ ਆ ਦਰਾਰਾ ਫੇਰ ਪੰਜਾਬ ਨੂੰ ਅੱਗ ਲਾ ਕੇ ਫੇਰ ਉਸੇ ਤਰ੍ਹਾਂ ਝੂਠੇ ਮੁਕਾਬਲੇ ਜਾਂ ਕੀ ਖੇਡ ਪੰਜਾਬ ਦੇ ਨਾਲ ਖੇਡਣ ਦੀ ਤਿਆਰੀ ਚ ਚੱਲ ਰਿਹਾ ਸਿਸਟਮ ਇਹਦੇ ਬਾਰੇ ਜਲਦੀ ਹੀ ਕਈ ਚੰਲਾਂ ਤੇ ਮੇਰੀ ਸਲਾਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਪੱਖ ਵੀ ਰੱਖਾਂਗੇ ਗੱਲਬਾਤ ਵੀ ਕਰਾਂਗੇ ਅੱਜ ਇੱਕ ਛੋਟਾ ਛੋਟੀ ਜੀ ਵੀਡੀਓ ਲਾਈਵ ਪਾਉਣ ਲੱਗੇ ਆ ਕਿ ਆਪਾਂ ਨੂੰ ਇਹਨੂੰ ਸਮਝਣਾ ਜ਼ਰੂਰੀ ਆ ਕਿ ਇਹ ਵਰਤਾਰਾ ਕੀ ਚੱਲ ਰਿਹਾ ਇਹ ਅਚਾਨਕ ਚਾਂਚੱਕ ਗੱਲਾਂ ਹੋ ਰਹੀਆਂ ਇਹਦੇ ਪਿੱਛੇ ਕੋਈ ਵੱਡੇ ਕਾਰਨ ਜਾਪਦੇ ਨੇ ਕੀ ਕੇਪੀਐਸ ਗੱਲ ਨੂੰ ਸਹੀ ਠਹਿਰਾਉਣ ਵਾਲੇ ਆਗੇ ਕਿ ਅੱਜ ਉਹਦੇ ਵਰਗੇ ਅਫਸਰਾਂ ਦੀ ਲੋੜ ਆ ਪੰਜਾਬ ਦੇ ਵਿੱਚੋਂ ਤਾਂ ਮਤਲਬ ਠੀਕ ਹੋ ਸਕਦੀ ਹੈ ਕਾਨੂੰਨ ਵਿਵਸਥਾ ਹਾਲਾਂਕਿ ਕਿੰਨੇ ਨੌਜਵਾਨਾਂ ਦੇ ਜਿਹੜਿਆਂ ਝੂਠੇ ਮੁਕਾਬਲੇ ਤਸੱਦਦ ਜਿਹੜੀ ਮੈਂ ਸਮਝਦਾ ਕਿ ਜੋ ਕੁਝ 흘ਿਆ ਪੰਜਾਬ ਨੇ ਬਿਆੰਤ ਸਿੰਘ ਬਾਰੇ ਗੱਲਾਂ ਹੋ ਰਹੀਆਂ ਨੇ ਕਿ ਬੜਾ ਠੀਕ ਕੀਤਾ ਸੋ ਇਹ ਸਾਰਾ ਕੁਝ ਅਚਾਨਕ ਨਹੀਂ ਹੋਣ ਲੱਗਿਆ ਇਹ ਸਾਰਾ ਕੁਝ ਮੈਂ ਸਮਝਦਾ ਕਿ ਜੇ ਸਿੱਧਾ ਹੀ ਮੈਂ ਕਹਿ ਦਿਆਂ ਤਾਂ ਇਹ 2027 ਨੂੰ ਮੁੱਕ ਰੱਖ ਕੇ ਸਾਰੀਆਂ ਜਿਹੜੀਆਂ ਪਲੈਨਿੰਗਾਂ ਚੱਲ ਰਹੀਆਂ ਨੇ ਇਹਦੇ ਨਾਲ ਇੱਕ ਗੱਲ ਮੈਂ ਹੋਰ ਜੋੜ ਦਿੰਨਾ ਥੋੜੀ ਜੀ ਬਹੁਤੀ ਗੱਲ ਨਹੀਂ ਕਰਦਾ ਅੱਜ ਅਕਾਲੀ ਲੀਡਰਸ਼ਿਪ ਨੂੰ 92 ਚ ਜਦੋਂ ਕਾਂਗਰਸ ਸਰਕਾਰ ਬਣਾਉਂਦੀ ਆ ਟਾਰਗੇਟ ਕੀਤਾ ਗਿਆ ਮਾਰਿਆ ਗਿਆ ਤੇ ਇਲੈਕਸ਼ਨ ਤੋਂ ਬਾਈਕਾਟ ਕਰਾਇਆ ਗਿਆ ਇਲੈਕਸ਼ਨ ਤੋਂ ਉਤਰ ਨਹੀਂ ਦਿੱਤਾ ਗਿਆ ਗੋਲੀਆਂ ਮਾਰੀਆਂ ਗਈਆਂ ਅੱਜ ਸਾਰੀਆਂ ਚੀਜ਼ਾਂ ਇਹ ਸੇਮ ਸੇਮ ਰਲ ਰਹੀਆਂ ਨੇ ਕੇ ਪੀਐਸ ਗਿਲ ਵਰਗੇ ਅਫਸਰ ਦੀ ਦੁਆਰਾ ਡਿਮਾਂਡ ਕਿ ਸਹੀ ਸੀ 인ਦਰਾ ਗਾਂਧੀ ਦੀ ਦੁਬਾਰਾ ਡਿਮਾਂਡ ਕੀ 인ਦਰਾ ਗਾਂਧੀ ਵਰਗਾ ਲੀਡਰ ਚਾਹੀਦਾ ਅਕਾਲੀ ਦਲ ਦੇ ਲੀਡਰਾਂ ਨੂੰ ਧਮਕੀਆਂ ਉਹਨਾਂ ਦੇ ਅਕਾਲੀ ਦਲ ਦੇ ਲੀਡਰਾਂ ਤੇ ਗੋਲੀਆਂ ਇਹ ਸਾਰਾ ਕੁਝ ਸੇਮ ਉਹੀ ਦੌਰ ਦੇ ਵਿੱਚ ਪਿੱਛੇ ਮੁੜ ਕੇ ਪੌਲੇ ਕੇ ਜਾ ਰਿਹਾ ਜੋ ਉਸ ਦੌਰ ਦੇ ਵਿੱਚ ਰਹੇ ਰਹੇ ਮੈਂ ਤਾਂ ਛੋਟਾ ਸੀ ਉਦੋਂ ਸੰਤਾ ਸੋਜਨੀਓ ਸਮੇਂ ਦੀ ਅਸੀਂ ਤਾਂ ਪੜਿਆ ਸੁਣਿਆ ਤੇ ਮਤਲਬ ਸਮਝਿਆ ਕਿ ਇਹ ਕੀ ਹੋਇਆ ਸੀ ਉਸ ਦੌਰ ਦੇ ਵਿੱਚ ਜਿਹੜੇ ਉਸ ਦੌਰ ਚ ਰਹੇ ਨੇ ਉਹ ਇਸ ਤੌਰ ਵਾਲੇ ਸਮਝ ਸਕਦੇ ਨੇ ਕਿ ਇਹ ਸਾਰਾ ਵਰਤਾਰਾ ਸੇਮ ਸੇਮ ਜਈ ਹੈ ਲਗਭਗ ਉਸੇ ਤਰ੍ਹਾਂ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਟਾਰਗੇਟ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਧਮਕੀਆਂ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਗੋਲੀਆਂ ਇੰਦਰਾ ਗਾਂਧੀ ਨੂੰ ਦੁਆਰਾ ਲਿਆਓ ਕੇ ਪੀਐਸ ਗਿੱਲ ਨੂੰ ਦੁਆਰਾ ਲਿਆਓ ਬੀਤ ਸਿੰਘ ਵਰਗੇ ਦੁਆਰਾ ਲਿਆਓ ਮਤਲਬ ਇਹ ਹੀ ਹੈ ਕਿ ਅਕਾਲੀ ਦਲ ਨੂੰ ਟਾਰਗੇਟ ਕਰਕੇ ਪਰੇ ਕਰੋ ਤੇ ਉਹ ਸ਼ਕਤੀਆਂ ਲਿਆਓ ਜਿਹੜੀਆਂ ਫੇਰ ਪੰਜਾਬ ਨੂੰ ਕਾਹਨ ਕਰ ਸਕਣ ਪੰਜਾਬ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ ਪਿਛਲੇ 8 ਸਾਲ ਦੇ ਵਿੱਚ ਪਮਾ 5 ਸਾਲ ਕਾਂਗਰਸ ਨੇ ਲਾਏ 3 ਸਾਲ ਆਮ ਆਦੀ ਪਾਰਟੀ ਦੇ ਹੋ ਗਏ ਕੋਈ ਇੰਡਸਟਰੀ ਨਹੀਂ ਆ ਰਹੀ ਕੋਈ ਮਤਲਬ ਪੰਜਾਬ ਦੀ ਡਿਵੈਲਪਮੈਂਟ ਨਹੀਂ ਹੋ ਰਹੀ ਕੋਈ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅੱਗ ਮੈਂ ਸਮਝਦਾ ਕਿ ਲਾਉਣ ਤੇ ਸਾਰੇ ਹੀ ਤੁਲੇ ਹੋਏ ਨੇ ਸੋ ਇਹਦਾ ਨੁਕਸਾਨ ਲੰਬੇ ਸਮੇਂ ਲਈ ਹੋਏਗਾ 100% ਹੋਏਗਾ ਨੁਕਸਾਨ ਤਾਂ ਹੋ ਚੁੱਕਿਆ ਇਹਨੂੰ ਕਿੰਨਾ ਕੁ ਰੋਕ ਸਕਦੇ ਆ ਜਾਂ ਕਿੰਨੀ ਛੇਤੀ ਪਰ ਕਵਰ ਕਰ ਸਕਦੇ ਆ ਉਹ ਦੇਖਣ ਵਾਲੀ ਗੱਲ ਹੋਏਗੀ ਨੁਕਸਾਨ ਤਾਂ ਹੋ ਚੁੱਕਿਆ ਕਿਉਂਕਿ ਜਿਸ ਹਾਵ ਨਾਲ ਪੰਜਾਬ ਚ ਡਰਦਾ ਮਾਹੌਲ ਗੈਂਗਸਟਰ ਧਮਕੀਆਂ ਫਰੋਟੀਆਂ ਜਿਹੜਾ ਜੋ ਇੰਟਰਵਿਊ ਆ ਕਿਤੇ ਲੌਰੈਂਸ ਮਸਲ ਹੋਈ ਦਾ ਰੋਜ਼ ਨਾਂ ਉੱਛਲ ਜਾਂਦਾ ਕਿਤੇ ਹੋਰ ਕਈ ਗੈਂਗਸਟਰ ਨੇ ਏ ਕਲਾਸ ਕੈਟਾਗਰੀ ਦੇ ਉਹਨਾਂ ਦੇ ਨਾਂ ਉੱਛਲਦੇ ਨੇ ਮਤਲਬ ਇਹ ਸਾਰਾ ਵਰਤਾਰਾ ਜੇ ਤੁਸੀਂ ਜਾਓਗੇ ਤਾਂ ਇਹ ਪਿਛਲੇ ਤੌਰ ਦੀ ਸਾਰੀ ਕਹਾਣੀ ਬਿਆਨ ਕਰਦਾ ਬਾਕੀ ਇਹਦੇ ਤੇ ਖੁੱਲ ਕੇ ਆਉਣ ਵਾਲੇ ਦਿਨਾਂ 'ਚ ਰੱਖਾਂਗੇ ਆਪਣੀ ਗੱਲ ਤੋਂ ਸਮਝਣ ਦੀ ਲੋੜ ਆ ਯੂਥ ਨੂੰ ਖਾਸ ਕਰਕੇ ਕਿ ਇਹ ਬੜੀ ਵੱਡੀ ਪਲੈਨਿੰਗ ਦਾ ਹਿੱਸਾ ਨੇ ਇਹ ਨਾਰਮਲ ਵਰਤਾਰੇ ਨਹੀਂ ਹੈਗੇ ਤੇ ਕਰਾਂਗੇ ਸਾਰੇ ਹੋਰ ਵੀ ਜਿਹੜੇ ਸੁਝਵਾਨ ਸੱਜਣ ਨੇ ਮੇਰੀ ਬੇਨਤੀ ਹੈ ਕਿ ਆਪਾਂ ਰਲ ਮਿਲ ਕੇ ਬੈਠ ਕੇ ਵਿਚਾਰ ਕਰਕੇ ਇਹ ਸਾਰੀ ਚੀਜ਼ ਨੂੰ ਐਕਸਪੋਜ਼ ਕਰੀਏ ਲੋਕਾਂ ਸਾਹਮਣੇ ਲਿਆਈਏ ਪੰਜਾਬੀਆਂ ਸਾਹਮਣੇ ਲਿਆਈਏ ਯੂਥ ਸਾਹਮਣੇ ਲਿਆਈਏ ਇਹ ਕੀ ਪਲੈਨਿੰਗ ਹੋ ਸਕਦੀ ਹੈ ਇਹ ਕੀ ਟਾਰਗੇਟ ਹੋ ਸਕਦਾ ਹੈ ਸਾਰਾ ਕੁਝ ਪ੍ਰੀਪਲਾਨ ਜਿਹੜਾ ਹੈ ਇਹ ਸਾਰਾ ਵਰਤਾਰਾ ਹੋ ਰਿਹਾ ਇਹਦੇ ਤੇ ਖੁੱਲਕੇ ਗੱਲ ਵੀ ਰੱਖਣੀ ਜ਼ਰੂਰੀ ਆ ਗਰ ਬੋਲਣਾ ਵੀ ਜ਼ਰੂਰੀ ਆ ਜਿਹੜੇ ਬੋਲਣਗੇ ਉਹਨਾਂ ਨੂੰ ਧਮਕੀਆਂ ਵੀ ਆਉਣਗੀਆਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਵੀ ਆਉਂਦੀ ਆ ਪਹਿਲਾਂ ਵੀ ਆਉਂਦੀ ਸੀ ਪਹਿਲਾਂ ਵੀ ਕੀਤਾ ਗਿਆ ਹੁਣ ਵੀ ਕੀਤਾ ਜਾਊਗਾ ਪਰ ਮੈਂ ਸਮਝਦਾ ਕਿ ਪੰਜਾਬ ਨੂੰ ਬਚਾਉਣ ਲਈ ਪੰਜਾਬ ਦੀ نسل ਤੇ ਫਸਲ ਨੂੰ ਬਚਾਉਣ ਲਈ ਪੰਜਾਬ ਦੀ ਭਾਈਚਾਰਕ ਕਿਸਾਨ ਨੂੰ ਬਚਾਉਣ ਲਈ ਇਹ ਸਾਰਾ ਕੁਝ ਨੰਗਾ ਕਰਨਾ ਜ਼ਰੂਰੀ ਆ ਬੋਲਣਾ ਜ਼ਰੂਰੀ ਆ ਬਿਨਾ ਕਿਸੇ ਡਰ ਤੋਂ ਬਿਨਾ ਕਿਸੇ ਭੈ ਤੋਂ ਬਿਨਾ ਕਿਸੇ ਚਿੰਜਕ ਤੋਂ ਤਾਂ ਹੀ ਆਪਾਂ ਅਸਲੀ ਪੰਜਾਬੀ ਆਪਣੇ ਆਪ ਨੂੰ ਪੰਜਾਬ ਵੀ ਕਹੌਣ ਦੇ ਹੱਕਦਾਰ ਹੋਵਾਂਗੇ ਜੇ ਆਪਾਂ ਪੰਜਾਬ ਲਈ ਆਪਾਂ ਬੋਲਾਂਗੇ ਪੰਜਾਬ ਲਈ ਲੜਾਂਗੇ ਖੜਾਂਗੇ ਅੜਾਂਗੇ ਤੇ ਮਰਾਂਗੇ ਧੰਨਵਾਦ ਇਹਦੇ ਤੇ ਹੋਰ ਜੇ ਕਿਸੇ ਦੇ ਕੋਈ ਵੀਊ ਨੇ ਆਪਣੇ ਤਾਂ ਉਹ ਵੀ ਮੈਨੂੰ ਭੇਜੋ ਮੇਰੇ WhatsApp ਤੇ Facebook ਤੇ ਆਪਣਾ ਨੰਬਰ ਪਾਇਆ ਹੋਇਆ ਖੁੱਲ ਕੇ ਆਪਾਂ ਨੂੰ ਪੰਜਾਬੀਆਂ ਸਾਹਮਣੇ ਮਤਲਬ ਆਮ ਲੋਕਾਂ ਸਾਹਮਣੇ ਇਹ ਸਾਰੇ ਜਿਹੜੀ ਪਲੈਨਿੰਗ ਜੋ ਚੱਲ ਰਹੀ ਹੈ ਵੱਡੀ ਦਿਖ ਰਹੀ ਹੈ ਜੋ ਮੈਨੂੰ ਯਾਦਦੀ ਹੈ ਜੋ ਮੇਰੇ ਆਪਣੇ ਵੀਊ ਨੇ ਉਹ ਜਰੂਰ ਅਪਰਕਰ